ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਗੰਢ ਦੇਖਦੇ ਆ ਰੱਸੇ ਦੀ ਵੀ ਕਿਵੇਂ ਪਾਉਂਦਾ ਕੋਈ, ਕਿੰਨਾ ਕੁ ਦਿਮਾਗ ਹੈ ਸਾਡੇ 'ਚ, ਕਿੰਨਾ ਕੁ ਨਹੀਂ। ਤੇ ਚੈੱਕ ਕਰਦੇ ਆ ਆਪਾਂ। ਆ ਕਾਲੇ ਦਾ ਵੀ ਕੰਮ ਦੇਖਦੇ ਆ। ਇਹ ਕਹਿੰਦਾ ਮੈਂ ਤਾਂ ਬੜਾ ਕੁਝ ਜਾਣਦਾ ਤਾਇਆ। ਮੈਂ ਕਿਹਾ ਚੱਲ ਤੇਰਾ ਅੱਜ ਪਤਾ ਲੈਨੇ ਵੀ ਕਿੰਨਾ ਕੁਝ ਜਾਣਦਾ। ਠੀਕ ਹੈ, ਜਿੰਨੇ ਬੰਦੇ ਬੈਠੇ ਆ ਸਾਰਿਆਂ ਨੂੰ ਕਹਿੰਦੇ ਆ ਭਾਈ ਜੇ ਕੋਈ ਐਂ ਹੱਥ ਕੇਰਾਂ ਫੜਨਾ ਇਹ ਤੇ ਜਾਂ ਬਸ ਐਂ ਕਰਕੇ ਤੇ ਐਂ ਗੰਢ ਪਾਉਣੀ ਹੈ ਐਂ। ਹੁਣ ਦੇਖੋ ਕੌਣ ਪਾਉਂਦਾ। ਲੈ ਵੀ ਕਾਲਿਆ। ਕੀ ਹੋ ਗਿਆ? ਪਾ ਦਾ ਉਹਦਾ ਵਿੱਚ ਦੀ ਲੰਘਾ ਦੇਣਾ ਐਂ ਹੱਥ ਯਾਰ।
ਆ ਪੈ ਗਈ।
ਹਾਂ, ਆ ਪੈ ਗਈ। ਹੱਥ ਕੱਢ, ਪਰਲਾ ਹੱਥ ਕੱਢ, ਪਰਲਾ ਹੱਥ ਕੱਢ। ਇਹ ਉਹ, ਇਹ ਖੁੱਲ ਗਈ। ਗਲਤ ਹੋਇਆ ਕੰਮ ਯਾਰ। ਕਰ ਕੋਈ ਜੁਗਾੜ ਹੋਰ। ਹਾਂ, ਵਿੱਚ ਦੀ ਕੱਢ ਲੈ ਯਾਰ, ਇਹਨੂੰ ਛਿੱਕ ਦੂੰ। ਹਾਂ, ਇਹ ਤਾਂ ਚੀਟਿੰਗ ਹੋ ਗਈ। ਇਹ ਤਾਂ ਚੱਕ ਕੇ ਉਹ ਛੱਡ ਕੇ ਹੱਥ ਦੂਜੇ ਲੋਟ, ਤੂੰ ਸਾਡੇ ਨੂੰ ਧੋਖਾ ਕਰੀ ਜਾਂਦਾ। ਬੜਾ ਦੂਜਾ ਬੰਦਾ ਹੋਏ ਤਾਂ ਮਿੰਟ 'ਚ ਬਦਲ ਗਿਆ।
ਮੇਰੇ ਹਿਸਾਬ ਨਾਲ ਤਾਂ ਫਿਰ ਆਹੀ ਆਹੀ ਨੰਬਰ।
ਹਾਂ, ਤੇਰੇ ਵਾਲੇ ਹਿਸਾਬ ਨਾਲ ਨਹੀਂ ਨਾ ਚੱਲਦਾ। ਠੀਕ ਹੈ, 100 ਰੁਪਇਆ ਇਨਾਮ ਵੀ ਦੇਵਾਂਗੇ ਨਾ, ਸਾਡੇ ਤੋਂ ਕਿਸੇ ਨੇ ਗੰਢ ਪਾਤੀ, 100 ਰੁਪਇਆ ਇਨਾਮ।
ਅੱਛਾ।
ਹਾਂ, ਪੱਕਾ। ਸਿਹਾਈ ਚ ਤਾਂ ਹੁਣ ਲੋਕ ਕਹਿੰਦੇ ਨੇ ਤੁਸੀਂ ਤਾਂ ਘਰੇ ਬਹਿ ਕੇ ਵੀਡੀਓ ਬਣਾ ਲੈਂਦੇ ਹੋ, ਤਾਂ ਕਹਿੰਦੇ ਨੇ ਵੀ ਆਪਦੀ ਰਾਏ ਨਾਲ ਬਣਾ ਕੇ ਤੇ ਛੱਡ ਦਿੰਦੇ, 100 ਰੁਪਇਆ ਇਨਾਮ ਦੇਵਾਂਗੇ ਉਹ ਬੰਦੇ ਨੂੰ ਜੇ ਉਹਨੇ ਗੰਢ ਪਾਤੀ ਤਾਂ। ਆ ਲੈ, ਪਾਤੀ ਪਾਤੀ, ਹੱਥ ਕੱਢ ਆ ਹੁਣ, ਹੱਥ ਕੱਢ। ਇਹ ਤਾਂ ਖੁੱਲ ਗਿਆ।
ਪਾ ਦੂ ਯਾਰ ਕੋਈ।
ਦੇਖੋ ਭਾਈ ਹੁਣ।
ਆਪਣੇ ਤਾਂ ਬੇਬਸ।
ਕਿਵੇਂ ਲਿਖਿਆ?
ਬੇਬਸ ਆ।
ਪਾ ਦਾਂਗੇ।
ਪਾ ਦੇਗਾ?
ਇਹ ਵੱਡੀ ਗੱਲ ਹੈ।
ਇਹਨੂੰ ਵੀ ਦੇਖ ਲੈਂਦੇ ਆ ਫਿਰ ਆਪਾਂ, ਕਿਤੇ ਮੁੰਡੇ ਦੇ ਮਨ ਚ ਐਂ ਰਹਿ ਜੇ ਵੀ ਯਾਰ ਇਹ ਤਾਂ ਗੱਲ ਕੁਛ ਨਹੀਂ ਸੀ।
ਮਿੰਟਾਂ ਦਾ ਕੰਮ ਹੈ ਮੇਰਾ।
ਧੋਖਾ ਧੂਖਾ ਕੋਈ ਨਹੀਂ ਕਰਿਆ ਕਿਸੇ ਨਾਲ ਭਰਾਵੋ। ਜਿਹਦਾ ਜੀ ਕਰਦਾ ਹੈ ਤਾਂ ਆ ਕੇ ਦੇਖ ਸਕਦਾ ਹੈ ਝੱਟ।
ਐਂ ਗੰਢ ਐਂ ਗੰਢ ਪਾਉਣੀ ਐ?
ਪਾ ਦੇ ਭਾਈ। ਹਾਂ, ਐਂ ਗੰਢ ਪਾਉਣੀ ਹੈ ਜੀ।
ਵੀ ਹੱਥ ਨਹੀਂ ਛੱਡਣੇ।
ਨਾ, ਹੱਥ ਨਹੀਂ ਛੱਡਣੇ, ਹੱਥਾਂ ਤੋਂ ਬਿਨਾਂ ਪਾਉਣੀ ਹੈ। ਜਿਵੇਂ ਆ ਫੜ ਲਈ, ਬਸ ਰੱਸੀ ਫੜ ਲਈ, ਇਹ ਤੋਂ ਬਾਅਦ ਨਹੀਂ ਛੱਡਣੀ।
ਛੱਡਣੀ ਨਹੀਂ।
ਨਾ। ਉਲਝ ਜਾਂਦੀ ਹੈ ਯਾਰ, ਹਨਾ?
ਐ ਤਾਂ ਜਾਊ ਗੰਢ ਤਾਂ ਆ। 100 ਰੁਪਏ ਕੱਢ ਕੇ ਰੱਖ ਇੱਥੇ, ਗੰਢ ਤਾਂ ਪਾ ਤੀ।
100 ਮੈਂ ਕਿਹੜਾ ਲਿਆਇਆ ਨਾਲ, ਤੈਨੂੰ ਦੇ ਦਿਆਂਗੇ 100, ਤੈਨੂੰ ਹੁਣੀ ਲਿਆ ਕੇ ਦੇਊਂ ਸਾਹਮਣੇ ਯਾਰ, ਹੋਰ ਦੱਸ ਵੀਡੀਓ ਚ ਪਾਉਂਗਾ। ਯਾਰ ਲੈ ਭਾਈ 100 ਰੁਪਏ।
ਹੱਥ ਛੱਡਣੇ ਨਹੀਂ।
ਹਾਂ। ਆਇਆ ਹੱਥਾਂ 'ਚ ਤਾਂ ਗੰਢਾਂ ਪੈ ਜਾਂਦੀਆਂ, ਗਾਹਾਂ ਇੰਨਾ ਪੈਂਦੀਆਂ ਬਾਹਰ।
ਆ ਯਾਰ ਗੰਢ ਤਾਂ ਯਾਰ
ਪੈ ਜੂਗੀ, ਤੈਂ ਗੰਢ ਤਾਂ ਪੈ ਜੂ ਯਾਰ।
ਖੁੱਲ ਜਾਂਦੀ ਹੈ ਗੰਢ ਤਾਂ, ਪੈ ਜਾਂਦੀ ਹੈ।
ਰੌਲਾ ਤਾਂ ਉਹੀ ਹੈ, ਖੁੱਲਣ ਵਾਲਾ ਹੀ ਹੈ। ਜੇ ਖੁੱਲੇ ਨਾ ਫਿਰ ਪਈ ਨਾ ਜਾਵੇ।
ਲੈ ਤੂੰ ਪਾ ਲੇਗਾ?
ਹਾਂ।
ਜਮਾ ਸੱਚੀ ਪਾ ਲੇਗਾ?
ਪਾਉਂਗਾ ਸੱਚ ਸਾਹਮਣੇ, ਫੇਰ ਹੀ ਉਹ ਬਣਾਉਣੇ ਵੀਡੀਓ, ਨਹੀਂ ਤਾਂ ਬਣਾਉਣੇ ਨਹੀਂ ਸੀ ਮੈਂ।
ਤੂੰ ਕੋਈ ਨਾ ਕੋਈ ਚਲਾਕੀ ਕਰ ਦੇਗਾ।
ਨਾ, ਮੈਂ 1% ਵੀ ਚਲਾਕੀ ਨਹੀਂ, ਉਵੇਂ ਤੈਨੂੰ ਤੂੰ ਪਾ ਲਈ ਪੈ ਜੂ ਪਾ। ਕੋਈ ਹੈ ਕਿਸੇ ਚ ਭਾਈ ਮਨਸ਼ਾ ਵੀ ਅਸੀਂ ਪਾ ਦਿਆਂਗੇ ਭਾਈ ਗੰਢ, ਤਾਂ ਆ ਜਾਓ।
ਪਾ ਕੇ ਦੇਖੋ ਗੰਢ ਹੈਗੀ ਕੋਈ ਕਿਵੇਂ? ਨਹੀਂ ਹੈ ਨਹੀਂ ਭਾਈ।
ਲੈ ਬਈ ਛੱਡ। ਆਹ ਦੇਖ ਲਓ ਭਰਾਵਾ ਸਾਰੇ, ਕੋਈ ਚਲਾਕੀ ਨਹੀਂ, ਕੁਛ ਨਹੀਂ, ਉਵੇਂ ਜਿਵੇਂ ਤੂੰ ਪਾਵੇਂਗਾ, ਠੀਕ ਹੈ?
ਚਲਾਕੀ ਕਰਿਆ ਤਾਂ ਤੂੰ। ਠੀਕ ਹੈ। ਆਹਾ ਤਾਂ ਓਏ, ਆਹ ਤਾਂ ਮੈਂ ਹੁਣੀ ਪਾ ਦੇਣਾ। ਲੈ, ਇਹ ਵੱਡੀ ਗੱਲ ਹੈ, ਇਹ ਵੱਡੀ ਗੱਲ ਹੈ ਨਾ ਯਾਰ। ਐਂ ਜੇ ਕੀਤਾ ਸੀ ਤਾਂ ਇਹਨੇ ਹਨਾ।
ਹਾਂ, ਕਿਵੇਂ ਕਰ ਲੈ ਤਾਂ ਐ ਨਹੀਂ ਹੋਣੀ, ਐ ਵੀ ਨਹੀਂ ਹੋਣਾ,
ਐਂ ਜੇ ਕਰਕੇ, ਐਂ ਜੇ ਕਿਵੇਂ ਜੇ ਕੀਤਾ ਸੀ ਤਾਂ ਯਾਰ। ਐਂ ਜੇ ਕੀਤਾ ਸੀ ਤਾਂ ਇਹਨੇ, ਐਂ ਜੇ ਕਰਕੇ, ਐਂ ਜੇ ਕਰਕੇ ਤੇ
ਐ ਵੀ ਨਹੀਂ ਹੁੰਦੀ। ਹੱਥਾਂ ਦੀ ਗੰਢ ਪਾ ਨਾ ਪਹਿਲਾਂ, ਹੱਥਾਂ ਦੀ ਗੰਢ ਪਾ। ਹੁਣ ਆਖੂ ਹੱਥਾਂ ਦੀ ਗੰਢ ਕਿਵੇਂ ਪਾਵਾਂ, ਇਹ ਹੱਡ ਹੈ, ਇਹ ਕਿਹੜਾ ਰੱਸਾ ਹੈ? ਹਾਂ ਹਾਂ
ਉੱਤੋਂ ਦੀ ਚੱਕ ਰੱਸਾ, ਉਰਲੇ ਹੱਥ ਦੇ, ਹਾਂ ਹੀ ਠੀਕ ਹੈ।
ਹਾਂ ਹਾਂ, ਤਾਂ ਦੀ ਇੱਕ ਪਾਸਾ ਇਹ, ਹਾਂ।
ਹਾਂ, ਉੱਤੋਂ ਦੀ। ਹਾਂ, ਪੈ ਗਈ।
ਅੱਜ ਚੱਕਦਾ ਓਏ, ਦੇ 100 ਰੁਪਿਆ।
100 ਰੁਪਏ ਤੂੰ ਦੇ,
50 ਤਾਂ ਦੇ ਫਿਰ, 50 ਦਾ ਤਾਂ ਹੱਕ ਬਣਦੀ ਹੈ।
ਚੱਲ 50 ਦੇ ਦਾਂਗੇ ਤੈਨੂੰ, ਇਹ ਗੱਲ ਹੈਗੀ ਹੈ।
50 ਦੀ ਗੱਲ ਹੋ ਗਈ ਕਾਲੇ, ਠੀਕ ਹੈ?
ਹਾਂ,
ਠੀਕ ਹੈ ਜੀ।
ਦਬਾਉਣੇ ਆ ਜਾ ਕੇ।
ਕਿਉਂ ਵੀ ਕਾਲਾ ਪੱਕਾ ਗਵਾਹ ਹੈ ਕਾਲਾ, ਤੈਨੂੰ 50 ਰੁਪਏ ਦੇ ਦਾਂਗੇ, ਤੂੰ ਪਾ।
ਹਾਂ, ਲੈ ਬਾਈ ਜੀ, ਜੇ ਕੋਈ ਹੋਰ ਵੀ ਗੰਢ ਪਾਉਣ ਦਾ ਚਾਹਵਾਨ ਹੈਗਾ ਤਾਂ ਕਮੈਂਟਾਂ 'ਚ ਦੱਸ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਹਾਂ, ਕੋਈ ਇਹੋ ਜਿਹੀ ਕੋਈ ਵੀਡੀਓ ਹੋਵੇ ਤਾਂ ਸਾਨੂੰ WhatsApp ਤੇ ਨੰਬਰ ਤੇ ਭੇਜ ਦਿਓ। Facebook ਤੇ ਚੱਲਦਾ 8847614661 ਦੇ WhatsApp ਤੇ ਭੇਜ ਦਿਓ, ਆਪਾਂ ਉਹ ਜੀ ਵੀਡੀਓ ਬਣਾ ਕੇ ਪਾ ਦਿਆਂਗੇ।
ਤੇ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਤੇ ਲਾਈਕ ਕਰ ਦਿਓ।
ਲਾਈਕ ਕਰ ਦਿਓ। ਧੰਨਵਾਦ ਜੀ।